ਜਿਵੇਂ ਕਹਿੰਦੇ ਆ ਕਿ ਜਿਹੜੇ ਅੱਜ ਕੱਲ੍ਹ ਦੇ ਰਿਸ਼ਤੇ ਆ, ਖੂਨ ਦੇ ਰਿਸ਼ਤੇ ਆ ਗੇ, ਉਹ ਵੀ ਨਾ ਇੱਕ ਸਟੇਟਸ ਸਿੰਬਲ ਦੇਖ ਕੇ ਇੱਕ ਦੂਜੇ ਨਾਲ ਵਰਤਣਾ ਚਾਹੁੰਦੇ ਆ। ਉਹਨਾਂ ਨੂੰ ਲੱਗਦਾ ਕਿ ਇਸ ਕੋਲ ਇੰਨਾ ਵਾ, ਇਹਦੇ ਨਾਲ ਆਪਾਂ ਇੰਨਾ ਹੀ ਵਰਤਣਾ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋ?
ਬਿਲਕੁਲ ਸਹੀ। ਮੈਨੂੰ ਤਾਂ ਇਹ ਖੂਨ ਦੇ ਰਿਸ਼ਤੇ ਨਾ ਹੋ ਗਏ, ਇਹ ਤਾਂ ਬਿਲਕੁਲ ਜੇ ਤੁਸੀਂ ਯਕੀਨ ਮੰਨੋ ਤਾਂ ਪੈਸਿਆਂ ਦੇ ਰਿਸ਼ਤੇ ਹੋ ਗਏ ਨਾ, ਸਟੇਟਸ ਦੇ ਰਿਸ਼ਤੇ ਹੋ ਗਏ ਨੇ। ਜਿੰਨੀ ਉੱਚੀ ਕੋਠੀ, ਜਿੰਨਾ ਉਹਦੇ ਕੋਲ ਪੈਸਾ ਨਾ, ਉਹਦੇ ਕੋਲ ਜਾ ਕੇ ਆਪਾਂ ਵਰਤਾਂਗੇ।
ਜਿਵੇਂ ਜਦੋਂ ਕੁੜੀਆਂ ਨੂੰ ਨਾ ਕਿਸੇ ਨੂੰ ਆਪਣੇ ਹਸਬੈਂਡ ਦੀ ਸਪੋਰਟ ਮਿਲਦੀ ਆ, ਤਾਂ ਉਹਨਾਂ ਨੂੰ ਬਹੁਤ ਵਧੀਆ ਲੱਗਦਾ, ਤੇ ਤੁਸੀਂ ਉਹਦੇ ਬਾਰੇ ਕੀ ਹੈ?
ਹਾਂਜੀ ਹਾਂਜੀ, ਮੈਨੂੰ ਤਾਂ ਸੱਚੀ ਮੈਂ ਤਾਂ ਚੰਗੇ ਕਰਮਾਂ ਵਾਲੀ ਹਾਂ ਸੰਦੀਪ, ਮੈਨੂੰ ਪਤਾ ਨਹੀਂ ਕੋਈ ਚੰਗੇ ਕੰਮ ਕੀਤੇ ਸੀ ਜਿਹੜੇ ਇੰਨਾ ਵਧੀਆ ਪਰਿਵਾਰ ਮੈਨੂੰ, ਜਿਹੜੇ ਇੱਥੇ ਸਹੁਰਾ ਪਰਿਵਾਰ ਵੀ ਹੈ, ਜੁਆਇੰਟ ਫੈਮਿਲੀ ਹੈ ਸਾਡੀ, ਦਾਦੀ ਸੱਸ, ਚਾਚੀ ਸੱਸ, ਮੰਮੀ ਸੱਸ, ਦੇਵਰ, ਦਰਾਣੀਆਂ, ਸਾਰੇ ਤਰ੍ਹਾਂ ਦੇ, ਮਤਲਬ ਸਾਰੇ ਤਰ੍ਹਾਂ ਦੇ ਰਿਸ਼ਤੇ ਮੈਨੂੰ ਮਿਲੇ। ਜਿਵੇਂ ਮੈਂ ਬਹੁਤ ਕਰਮਾਂ ਵਾਲੀ ਹਾਂ ਸੱਚਮੁੱਚ। ਤੇ ਪਤੀ ਦਾ ਸਹਿਯੋਗ ਹੈ, ਜਿਹੜਾ ਹਸਬੈਂਡ ਦਾ ਸਹਿਯੋਗ ਹੈ, ਉਹ ਤਾਂ ਦੇਖੋ ਇੱਕ ਸਹੁਰੇ ਘਰ ਜਦੋਂ ਇੱਕ ਕੁੜੀ ਵਿਆਹ ਕੇ ਆਉਂਦੀ ਹੈ ਨਾ, ਉਹਦਾ ਸਭ ਕੁਝ, ਉਹ ਕਿੰਨੇ ਤਰ੍ਹਾਂ ਦੇ ਸੁਪਨੇ ਉਹ ਆਪਣੇ ਨਾਲ ਲੈ ਕੇ ਆਉਂਦੀ ਹੈ। ਪਤੀ ਦਾ ਸਹਿਯੋਗ ਤਾਂ ਨਾਲ ਚਾਹੀਦਾ ਹੀ ਚਾਹੀਦਾ। ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਵਰਿੰਦਰ ਗਿੱਲ ਨਾਲ, ਤੇ ਆਪਾਂ ਨੂੰ ਦੱਸਣਗੇ ਕਿ ਕਿਵੇਂ ਆਪਾਂ ਨੂੰ ਆਪਣਿਆਂ ਦੀਆਂ ਬਾਹਵਾਂ ਬਣਨਾ ਚਾਹੀਦਾ ਤੇ ਕਿਵੇਂ ਆਪਾਂ ਨੂੰ ਇੱਕ ਦੂਜੇ ਨੂੰ ਸਪੋਰਟ ਕਰਨਾ ਚਾਹੀਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਕਿਵੇਂ ਹੋ?
ਬਹੁਤ ਵਧੀਆ ਸੰਦੀਪ, ਬਹੁਤ ਵਧੀਆ।
ਅੱਜ ਤੁਹਾਨੂੰ ਇੱਥੇ ਆ ਕੇ ਕਿਵੇਂ ਲੱਗਿਆ?
ਬਹੁਤ ਚੰਗਾ ਲੱਗਿਆ ਸੰਦੀਪ। ਮੈਨੂੰ ਲੱਗਦਾ ਆਪਾਂ ਬਾਰਾਂ ਤੇਰਾਂ ਸਾਲਾਂ ਬਾਅਦ ਆਪਸ 'ਚ ਮਿਲਿਆ ਨਾ, ਤੇ ਬੜੀ ਖੁਸ਼ੀ ਹੋਈ। ਬੀਐਡ ਤੋਂ ਬਾਅਦ ਆਪਾਂ ਨੂੰ ਮਿਲਿਆ, ਬੜਾ ਚੰਗਾ ਲੱਗਿਆ।
ਹਾਂ।
ਤੇ ਜਦੋਂ ਮੈਨੂੰ ਇਹ ਪਤਾ ਲੱਗਿਆ ਕਿ ਆਪਾਂ ਇਸ ਤਰ੍ਹਾਂ ਦੇ ਵਿਚਾਰ, ਸੁਆਣੀਆਂ ਦੇ ਵਿਚਾਰ ਪਰ ਦੱਸਣੇ, ਤਾਂ ਯਕੀਨ ਮੰਨੋ ਸੁਆਣੀਆਂ ਸ਼ਬਦ ਹੀ ਭੁੱਲ ਗਿਆ ਨਾ, ਜਿੱਦਾਂ ਸੁਣਿਆ ਨੂੰ ਕੰਨ ਤਰਸਦੇ ਸੀ ਇਹ ਚੀਜ਼ ਨੂੰ, ਕਿਉਂਕਿ ਸੁਆਣੀਆਂ ਦਾ ਰੋਲ ਜਿਹੜਾ ਘਰ ਨੂੰ ਚਲਾਉਣ ਦੇ ਵਿੱਚ ਹੈ ਨਾ, ਕਿੰਨਾ ਜ਼ਿਆਦਾ ਗਾ। ਦੋ ਪਹੀਏ ਬਰਾਬਰ ਦੇ ਕੋਈ ਵੀ ਕਿਹਾ ਨਾ ਕਿਸੇ, ਉਹ ਸਹੀ ਸ਼ਬਦ ਹੈ ਜਿਹੜਾ ਉਹ ਤਾਂ ਹੀ ਵਰਤਿਆ ਜੇ ਉਹ ਆਪਣਾ ਪੂਰਾ ਯੋਗਦਾਨ ਪਾਉਂਦੇ ਨੇ ਇੱਕ ਪਰਿਵਾਰ ਨੂੰ ਚਲਾਉਣ। ਮੈਨੂੰ ਬਹੁਤ ਚੰਗਾ ਲੱਗਿਆ ਇੱਥੇ ਆ ਕੇ ਤੇ ਆਪਣੇ ਵਿਚਾਰ ਸਾਂਝੇ ਕਰਨ ਦਾ ਸਮਾਂ ਮਿਲਿਆ, ਬੜਾ ਚੰਗਾ ਲੱਗਿਆ।
ਜਿਵੇਂ ਕਹਿੰਦੇ ਆ ਕਿ ਜਿਹੜੇ ਅੱਜ ਕੱਲ੍ਹ ਦੇ ਰਿਸ਼ਤੇ ਆ, ਖੂਨ ਦੇ ਰਿਸ਼ਤੇ ਆ ਗੇ, ਉਹ ਵੀ ਨਾ ਇੱਕ ਸਟੇਟਸ ਸਿੰਬਲ ਦੇਖ ਕੇ ਇੱਕ ਦੂਜੇ ਨਾਲ ਵਰਤਣਾ ਚਾਹੁੰਦੇ ਆ। ਉਹਨਾਂ ਨੂੰ ਲੱਗਦਾ ਕਿ ਇਸ ਕੋਲ ਇੰਨਾ ਵਾ, ਇਹਦੇ ਨਾਲ ਆਪਾਂ ਇੰਨਾ ਹੀ ਵਰਤਣਾ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋ?
ਬਿਲਕੁਲ ਸਹੀ। ਮੈਨੂੰ ਤਾਂ ਇਹ ਖੂਨ ਦੇ ਰਿਸ਼ਤੇ ਨਾ ਹੋ ਗਏ, ਇਹ ਤਾਂ ਬਿਲਕੁਲ ਜੇ ਤੁਸੀਂ ਯਕੀਨ ਮੰਨੋ ਤਾਂ ਪੈਸਿਆਂ ਦੇ ਰਿਸ਼ਤੇ ਹੋ ਗਏ ਨਾ, ਸਟੇਟਸ ਦੇ ਰਿਸ਼ਤੇ ਹੋ ਗਏ ਨੇ। ਜਿੰਨੀ ਉੱਚੀ ਕੋਠੀ, ਜਿੰਨਾ ਉਹਦੇ ਕੋਲ ਪੈਸਾ ਨਾ, ਉਹਦੇ ਕੋਲ ਜਾ ਕੇ ਆਪਾਂ ਵਰਤਾਂਗੇ। ਉਹਨੇ ਇਹ ਦੁਨੀਆ ਨੇ ਸਾਡੀ ਕੀ ਮਦਦ ਕਰਨੀ ਹੈ? ਭੈਣ ਭਾਈ ਹੈ ਸਭ, ਨਾਲੇ ਉਹ ਖੁਦ ਦਾ ਆਪਣਾ ਨਾ ਖੂਨ ਦੇ ਰਿਸ਼ਤੇ ਢਿੱਡੋਂ ਇੱਕੋ ਰਿਸ਼ਤੇ ਬਣੇ ਹੋਏ ਨੇ ਉਹਨਾਂ ਦੇ। ਪਰ ਇਹ ਛੱਡ ਕੇ ਜਦੋਂ ਆਪਾਂ ਸੰਦੀਪ ਆਪਾਂ ਅ, ਜਿਹੜੇ ਸਟੇਟਸ ਸਿੰਬਲ 'ਚ ਪੈ ਗਿਆ ਨਾ, ਇਹਦੇ ਨਾਲ ਤਾਂ ਬਹੁਤ ਆਪਣੇ ਸਮਾਜ ਦਾ ਘਟਾਅ ਹੋ ਗਿਆ ਨਾ। ਕੀ ਕਰਨਾ, ਜਿਹੜਾ ਖੂਨ ਦਾ ਰਿਸ਼ਤਾ ਹੈ ਨਾ ਆਪਣਾ, ਜਦੋਂ ਦੁੱਖ ਹੁੰਦਾ ਤਾਂ ਖੂਨ ਦਾ ਰਿਸ਼ਤਾ ਉਬਲਦਾ ਹੈ ਬਿਲਕੁਲ। ਤੇ ਇਹ ਚੀਜ਼ ਨੂੰ ਆਪਾਂ ਵਿਸਰ ਨਹੀਂ ਸਕਦੇ, ਆਪਾਂ ਇਹਨੂੰ ਖਤਮ ਨਹੀਂ ਕਰ ਸਕਦੇ। ਅਟਲ ਸੱਚਾਈ ਹੈ ਕਿ ਆਪਣਾ ਇੱਕ ਦੂਜੇ ਨਾਲ ਸੰਬੰਧ ਹੈ ਨਾ, ਫਿਰ ਆਪਾਂ ਇਹਨਾਂ ਚੀਜ਼ਾਂ ਨੂੰ ਭੁੱਲ ਕੇ ਕਿਉਂ ਆਪਾਂ ਦੂਸਰਿਆਂ ਨਾਲ ਵਰਤਣ ਦੇ ਯਤਨ ਕਰਦੇ, ਕਿਉਂ ਨਾ ਆਪਣੀ ਗਲਤੀਆਂ ਜੋ ਵੀ ਨੇ ਉਹ ਆਪਾਂ ਸੁਧਾਰੀਏ, ਆਪਾਂ ਉਹਨਾਂ ਨੂੰ ਜੋ ਮਨ ਮੁਟਾਵ ਥੋੜ੍ਹਾ ਬਹੁਤ ਹੁੰਦਾ ਉਹਨਾਂ ਨੂੰ ਸਮੇਂ ਨਾਲ ਕਵਰ ਕਰੋ ਤੇ ਉਹਨਾਂ ਨਾਲ ਮਿਲ ਜੁਲ ਕੇ ਆਪਾਂ ਸਾਥ ਦਿਓ, ਕਿਉਂਕਿ ਸਾਥ ਤਾਂ ਐਨ ਦੁੱਖ ਸਮੇਂ ਸੁੱਖ ਸਮੇਂ, ਅੱਛਾ ਖੁਸ਼ੀ ਹੈ ਨਾ ਜਿਹੜੀ, ਜੇ ਆਪਣੇ ਨਾ ਹੋਣ ਤਾਂ ਉਹ ਵਧੀਆ ਚੰਗੀ ਨਹੀਂ ਲੱਗਦੀ, ਤੇ ਦੁੱਖ ਵੀ ਹੈ ਜਦੋਂ ਆਪਣਾ ਕੋਲ ਹੋਊਗਾ ਤੁਹਾਨੂੰ ਆਪਣਾ ਹਲਕਾ ਹੋ ਜਾਂਦਾ ਨਾ। ਇਹ ਚੀਜ਼ਾਂ ਨੇ ਜਿਹੜੀਆਂ ਇਹਦੇ ਲਈ ਜ਼ਰੂਰਤ ਹੈ ਵੀ ਆਪਾਂ ਆਪਣਿਆਂ ਦਾ ਸਾਥ ਦੇਈਏ, ਆਪਾਂ ਆਪਣਿਆਂ ਨੂੰ ਪਹਿਲਾਂ ਨਾਲ ਲੈ ਕੇ ਚੱਲੀਏ, ਵੀ ਬਹੁਤ ਜ਼ਰੂਰੀ ਹੈ ਇਸ ਸਮਾਜ 'ਚ।
ਜਿਵੇਂ ਜਦੋਂ ਕੁੜੀਆਂ ਨੂੰ ਨਾ ਕਿਸੇ ਨੂੰ ਆਪਣੇ ਹਸਬੈਂਡ ਦੀ ਸਪੋਰਟ ਮਿਲਦੀ ਆ ਤਾਂ ਉਹਨਾਂ ਨੂੰ ਬਹੁਤ ਵਧੀਆ ਲੱਗਦਾ, ਤੇ ਤੁਸੀਂ ਉਹਦੇ ਬਾਰੇ ਕੀ ਕਹਿਣਾ?
ਹਾਂਜੀ ਹਾਂਜੀ, ਮੈਨੂੰ ਤਾਂ ਸੱਚੀ ਮੈਂ ਤਾਂ ਚੰਗੇ ਕਰਮਾਂ ਵਾਲੀ ਹਾਂ ਸੰਦੀਪ, ਮੈਨੂੰ ਪਤਾ ਨਹੀਂ ਕੋਈ ਚੰਗੇ ਕੰਮ ਕੀਤੇ ਸੀ ਜਿਹੜੇ ਇੰਨਾ ਵਧੀਆ ਪਰਿਵਾਰ ਮੈਨੂੰ, ਜਿਹੜੇ ਇੱਥੇ ਸਹੁਰਾ ਪਰਿਵਾਰ ਵੀ ਹੈ, ਜੁਆਇੰਟ ਫੈਮਿਲੀ ਹੈ ਸਾਡੀ, ਦਾਦੀ ਸੱਸ, ਚਾਚੀ ਸੱਸ, ਮੰਮੀ ਸੱਸ, ਦੇਵਰ ਦਰਾਣੀਆਂ, ਸਾਰੇ ਤਰ੍ਹਾਂ ਦੇ ਮਤਲਬ ਸਾਰੇ ਤਰ੍ਹਾਂ ਦੇ ਰਿਸ਼ਤੇ ਮੈਨੂੰ ਮਿਲੇ। ਜਿਵੇਂ ਮੈਂ ਬਹੁਤ ਕਰਮਾਂ ਵਾਲੀ ਹਾਂ ਸੱਚਮੁੱਚ। ਤੇ ਪਤੀ ਦਾ ਸਹਿਯੋਗ ਹੈ, ਜਿਹੜਾ ਹਸਬੈਂਡ ਦਾ ਸਹਿਯੋਗ ਹੈ, ਉਹ ਤਾਂ ਦੇਖੋ ਇੱਕ ਸਹੁਰੇ ਘਰ ਜਦੋਂ ਇੱਕ ਕੁੜੀ ਵਿਆਹ ਕੇ ਆਉਂਦੀ ਹੈ ਨਾ, ਉਹਦਾ ਸਭ ਕੁਝ ਉਹ ਕਿੰਨੇ ਤਰ੍ਹਾਂ ਦੇ ਸੁਪਨੇ ਉਹ ਆਪਣੇ ਨਾਲ ਲੈ ਕੇ ਆਉਂਦੀ ਹੈ। ਪਤੀ ਦਾ ਸਹਿਯੋਗ ਤਾਂ ਨਾਲ ਚਾਹੀਦਾ ਹੀ ਚਾਹੀਦਾ। ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤੀ ਹੈ ਹਰ ਜਗ੍ਹਾ ਤੇ, ਕਦੇ ਕੋਈ ਐ ਨਹੀਂ ਹੈਗਾ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਛੋਟੀ ਮੋਟੀ ਸਮੱਸਿਆ ਆਉਂਦੀ ਹੈ ਤਾਂ ਮੈਨੂੰ ਸਮਝਾ ਦੇਣਾ, ਮੈਨੂੰ ਕਹਿ ਦੇਣਾ ਵੀ ਨਹੀਂ ਇਸ ਤਰ੍ਹਾਂ ਕਰਕੇ ਤੂੰ ਕੋਈ ਗੱਲ ਨਹੀਂ, ਇਹਨਾਂ ਦਾ ਸੁਭਾਅ ਇਹ ਹੈ, ਤੁਸੀਂ ਆਪਣੇ ਨਹੀਂ ਸੋਚਣਾ। ਤਾਂ ਉਹ ਚੀਜ਼ਾਂ ਦੇਖੋ, ਮੈਂ ਜੁਆਇੰਟ ਫੈਮਿਲੀ ਤੇ ਮੈਂ ਸਿੰਗਲ ਫੈਮਿਲੀ ਤੋਂ ਆਈ ਸੀ, ਜੁਆਇੰਟ ਫੈਮਿਲੀ ਦੇ ਵਿੱਚ ਕਿਵੇਂ ਇੱਕਦਮ ਐਂ ਲੱਗਦਾ ਸੀਗਾ ਵੀ ਉਹਨਾਂ ਨੇ ਉਹਨਾਂ ਨੇ ਵੀ ਕਹਿ ਦੇਣਾ, ਉਹਨਾਂ ਨੇ ਕਹਿ ਦੇਣਾ, ਉਹਨਾਂ ਦੀ ਗੱਲ ਸੁਣਨੀ। ਪਰ ਇਹ ਚੀਜ਼ ਮੈਨੂੰ ਐਂ ਲੱਗਦਾ ਵੀ ਮੈਂ ਬਹੁਤ ਚੰਗੇ ਤਰੀਕੇ ਨਾਲ ਹੈਂਡਲ ਕਰ ਗਈ ਹਾਂ। ਪਤੀ ਦਾ ਸਹਿਯੋਗ ਤਾਂ ਹੈ ਇਸ ਸੰਦੀਪ, ਪਰ ਮੈਨੂੰ ਨਾ ਮੇਰੇ ਸਹੁਰਾ ਫੈਮਿਲੀ ਦਾ ਵੀ ਸਹਿਯੋਗ ਜਿਹੜਾ ਬਹੁਤ। ਇੱਕ ਛੋਟੀ ਜਿਹੀ ਗੱਲ ਜਿੱਦਾਂ ਲਈ ਵੀ ਯਾਦ ਆਉਂਦੀ ਹੈ ਨਾ, ਤੇ ਮੈਨੂੰ ਮਲੇਰਕੋਟਲੇ ਦੇ ਕਿਸੇ ਵਧੀਆ ਸਕੂਲ ਦੇ ਕੋਲੋਂ ਆਫਰ ਆਈ, ਉਹ ਕਹਿੰਦੇ ਵੀ ਤੁਹਾਡੀ ਯੂਨੀਫਾਰਮ ਹੈ ਜਿਹੜੀ ਕੋਟ ਪੈਂਟ ਹੈ। ਤੇ ਯਕੀਨ ਮੰਨੋ ਮੈਂ ਕਦੇ ਕੁਆਰੀ ਹੁੰਦੀ ਨੇ ਕਦੇ ਪਜਾਮੀ ਤੱਕ ਜਾਂ ਕੋਟ ਪੈਂਟ ਵੀਅਰ ਨਹੀਂ ਸੀ ਕੀਤੀ ਹੈ ਨਾ, ਕੋਈ ਕਿਉਂਕਿ ਇਸ ਤਰ੍ਹਾਂ ਦਾ ਚਲੋ ਸਭ ਦੇ ਆਪਣੇ ਘਰ ਦਾ ਮਾਹੌਲ ਹੁੰਦੇ ਨੇ, ਮੇਰੇ ਘਰ ਦਾ ਮਾਹੌਲ ਇਸ ਤਰ੍ਹਾਂ ਦਾ ਸੀ ਹੈ ਨਾ। ਮੈਂ ਨਹੀਂ ਪਾਈ ਚ ਮੇਰੇ ਅੰਦਰ ਇੱਕ ਆਪਣੇ ਆਪ ਹੀ ਮੈਂ ਬਣਾ ਲਿਆ। ਮੈਂ ਪਹਿਲਾਂ ਆਪਣੇ ਹਸਬੈਂਡ ਤੋਂ ਪੁੱਛਿਆ ਵੀ ਇਹ ਕਹਿ ਰਹੇ ਨੇ, ਉਹਨਾਂ ਕਹਿੰਦੇ ਵੀ ਕੋਈ ਗੱਲ ਨਹੀਂ, ਯੂਨੀਫਾਰਮ ਹੈ ਵੀ ਇਹ ਤਾਂ ਫੋਲੋ ਕਰਨੀ ਪੈਣੀ ਆਪਾਂ ਨੂੰ, ਕੋਈ ਕੋਈ ਉਹ ਨਹੀਂ ਵੀ ਤੁਸੀਂ ਵੀਅਰ ਕਰੋ। ਚਲੋ ਮੈਂ ਕਿਹਾ ਮੈਂ ਖੁਦ ਹੀ ਪਾਪਾ ਨਾਲ ਗੱਲ ਕਰਦੀ, ਮੈਂ ਆਪਣੇ ਸਹੁਰਾ ਸਾਹਿਬ ਨਾਲ ਪਾਪਾ ਨੂੰ ਮੈਂ ਪੁੱਛਿਆ ਵੀ ਪਾਪਾ ਉੱਥੇ ਨਾ ਯੂਨੀਫਾਰਮ ਕੋਟ ਪੈਂਟ ਹੈ, ਕੋਟ ਪੈਂਟ ਪਾ ਕੇ ਜਾਣਾ।
ਇੱਕ ਅਨਪੜ੍ਹ, ਮਤਲਬ ਮੇਰੇ ਪਾਪਾ ਜੀ ਪੜ੍ਹੇ ਤਾਂ ਹੋਏ ਨਹੀਂ ਬਹੁਤੇ ਨਾ, ਪਰ ਉਹਨਾਂ ਦੇ ਉਹਨਾਂ ਨੇ ਕਿੰਨਾ ਸੋਹਣਾ ਜਵਾਬ ਦਿੱਤਾ ਮੈਨੂੰ, ਕੋਈ ਗੱਲ ਨਹੀਂ ਪੁੱਤਰ, ਫੇਰ ਕੀ ਹੈ, ਕੱਪੜੇ ਤਾਂ ਹੈਗੇ ਨੇ, ਤੁਸੀਂ ਪੂਰੇ ਕੱਪੜੇ ਪਾ ਕੇ ਜਾਓਗੇ, ਕੋਟ ਪੈਂਟ ਲਾਇਆ ਤਾਂ ਕੋਈ ਗੱਲ ਨਹੀਂ, ਤੁਸੀਂ ਉਹ ਪਾਓਗੇ। ਯਕੀਨ ਮੰਨੋ ਸੰਦੀਪ, ਮੈਨੂੰ ਤਾਂ ਇੰਨੀ ਖੁਸ਼ੀ ਹੋਈ ਕਿ ਮੈਂ ਸਿਰਫ ਐ ਨਹੀਂ ਹੈ ਵੀ ਇੱਕ ਪੜ੍ਹੇ ਲਿਖੇ ਇੱਕ ਇੱਕ ਡਿਗਰੀਆਂ ਵਾਲੇ ਹੀ ਹੈ, ਪੜ੍ਹਨ ਪੜ੍ਹਨਾ ਲਿਖਣਾ ਇੱਕ ਡਿਗਰੀਆਂ ਨਾਲ ਹੀ ਨਹੀਂ ਹੁੰਦਾ, ਵਿਚਾਰ ਸੁਲਝੇ ਹੋਏ, ਕਿੰਨੇ ਵਿਚਾਰ ਸੁਲਝੇ ਹੋਏ ਉਹਨਾਂ ਨੇ। ਇੱਕਦਮ ਮੈਨੂੰ ਇਹ ਚੀਜ਼, ਦੂਸਰੇ ਦਿਨ ਮੈਂ ਕੋਟ ਪੈਂਟ ਪਾਇਆ ਤੇ ਮੈਂ ਬੱਸ ਸਟੈਂਡ ਤੋਂ ਨਾ ਬੱਸ ਲਈ ਨਹੀਂ, ਜਦੋਂ ਕਿ ਮੈਂ ਇਹ ਸੋਚ ਲਿਆ ਸੀਗਾ ਵੀ ਮੈਂ ਘਰ ਤੋਂ ਸੂਟ ਪਾ ਕੇ ਚਲੀ ਜਾਇਆ ਕਰਾਂਗੀ ਤੇ ਉੱਥੇ ਜਾ ਕੇ ਮੈਂ ਯੂਨੀਫਾਰਮ ਹੈ ਜਿਹੜੀ ਉਹ ਵੀਅਰ ਕਰ ਲਿਆ ਕਰਾਂਗੀ। ਕਿੰਨਾ ਡਬਲ ਖਰਚਾ ਹੋਣਾ ਸੀ, ਪਹਿਲਾਂ ਹਨਾ ਸੂਟਾਂ 'ਤੇ ਹੋਣਾ ਸੀ, ਤੈਨੂੰ ਪਤਾ ਹੀ ਹੈ ਵੀ ਕਿੰਨਾ ਹਨਾ, ਫੇਰ ਫੇਰ ਜਾ ਕੇ ਯੂਨੀਫਾਰਮ 'ਤੇ ਕਿੰਨਾ ਸਮਾਂ ਹੋਣਾ ਸੀ। ਪਰ ਇਹ ਚੀਜ਼ ਨੇ ਕਿੰਨੀ ਇੱਕ ਗੱਲ ਨਾਲ ਹੀ ਸਿਮਟ ਹੋ ਗਿਆ ਤੇ ਖਤਮ ਹੋ ਗਿਆ। ਤੇ ਵਧੀਆ ਮੈਂ ਉੱਥੇ ਜੋਬ ਕੀਤੀ ਤੇ ਚੰਗਾ ਲੱਗਿਆ ਜਦੋਂ ਘਰਦਿਆਂ ਦੀ ਹਰ ਤਰ੍ਹਾਂ ਦੀ ਹਰ ਕੰਮ ਦੇ ਵਿੱਚ ਸਪੋਰਟ ਮਿਲੀ।
ਨਹੀਂ, ਅੱਜ ਦੇ ਸਮੇਂ ਵਿੱਚ ਕੁੜੀਆਂ ਨੂੰ ਇੰਡੀਪੈਂਡੈਂਟ ਬਣਨਾ ਕਿੰਨਾ ਕੁ ਜ਼ਰੂਰੀ?
ਦੇਖੋ, ਕੁੜੀਆਂ ਇੰਡੀਪੈਂਡੈਂਟ ਤਾਂ ਹੋ ਗਈਆਂ ਹਨਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਕਿ ਉਹ ਡਿਪੈਂਡ ਨਹੀਂ ਸੀ, ਇੰਡੀਪੈਂਡੈਂਟ ਤਾਂ ਹੋ ਗਈਆਂ। ਖਰਚੇ ਵੀ ਉਹਨਾਂ ਦੇ, ਇੱਕ ਮੈਂ ਵੀ ਲੇਡੀ ਹਾਂ, ਇੱਕ ਮੈਂ ਵੀ ਔਰਤ ਹਾਂ ਨਾ, ਮੈਂ ਇਸ ਸਟੇਟ ਤੋਂ ਇਹ ਚੀਜ਼ ਬੋਲ ਰਹੀ ਹਾਂ, ਪਰ ਮੈਨੂੰ ਇਹ ਚੀਜ਼ ਲੱਗਦੀ ਹੈ ਕਿਤੇ ਨਾ ਕਿਤੇ ਕਿ ਕੁੜੀਆਂ ਨੂੰ ਆਪਣੇ ਖਰਚੇ ਨੇ ਨਾ ਜਿਹੜੇ ਉਹ ਥੋੜ੍ਹੀ ਜਿਹੀ ਲਿਮਟ ਦੇ ਵਿੱਚ, ਕੋਈ ਇਸ ਤਰ੍ਹਾਂ ਦਾ ਪਤੀ 'ਤੇ ਪ੍ਰੈਸ਼ਰ ਨਾ ਪਾਉਣ ਵੀ ਜਿਵੇਂ ਮਰਜ਼ੀ ਕਮਾ ਕੇ ਲੈ ਕੇ ਆਓ ਜੀ ਤੁਸੀਂ, ਮੈਨੂੰ ਤਾਂ ਇਹ ਚੀਜ਼ ਚਾਹੀਦੀ ਹੈ। ਮੈਂ ਹਨਾ ਇਹ ਇਹ ਨਹੀਂ ਹੋਣਾ ਚਾਹੀਦਾ ਸੀ। ਕਿਉਂ? ਕਿਉਂਕਿ ਇਹਦੇ ਨਾਲ ਪਤਾ ਕੀ ਹੈ, ਸਮਾਜ ਦਾ ਮਾਹੌਲ ਖਰਾਬ ਹੁੰਦਾ। ਹੁਣ ਹਸਬੈਂਡ ਨੂੰ, ਪਤੀ ਨੂੰ ਹੋ ਸਕਦਾ ਕੋਈ ਨਜਾਇਜ਼ ਢੰਗ ਨਾਲ ਕੋਈ ਕਮਾਈ ਕਰਨੀ ਪੈ ਜਾਏ, ਕੋਈ ਹੋਰ ਨਸ਼ਿਆਂ ਵੱਲ ਨਾ, ਉਹਨਾਂ ਤੇ ਉਹਨਾਂ ਤੇ ਕਿੰਨਾ ਪ੍ਰੈਸ਼ਰ ਹੈ ਚੀਜ਼ਾਂ ਦਾ ਬਹੁਤ ਪੈਂਦਾ ਨਾ। ਇਹ ਚੀਜ਼ ਨਹੀਂ ਹੋਣੀ ਚਾਹੀਦੀ। ਜਦੋਂ ਆਪਾਂ ਦੇਖੋ, ਪਹਿਲਾਂ ਸਮਾਂ ਸੀਗਾ ਹਰ ਘਰ ਦੇ ਵਿੱਚ ਸਿਲਾਈ ਵੀ ਹੋ ਗਈ ਸੀ ਤੇ ਉਹਨੇ ਘਰ ਦਾ ਕੰਮ ਕਰਨਾ, ਕੋਈ ਨੌਕਰ ਵੀ ਨਹੀਂ ਸੀ ਰੱਖਿਆ ਜਾਂਦਾ ਨਾ। ਖਰਚੇ ਕਿੰਨੇ ਨੇ, ਕੋਈ ਕਿਸੇ ਤਰ੍ਹਾਂ ਦਾ ਬਿੱਲ ਵੀ ਨਹੀਂ ਸੀ। ਅੱਜ ਤੋਂ ਕਿੰਨੇ ਕੁ ਸਾਲ ਪਹਿਲਾਂ ਦੇਖੋ, ਤੀਹ ਪੈਂਤੀ ਸਾਲ ਪਹਿਲਾਂ ਕੋਈ ਇੰਨੇ ਤਰ੍ਹਾਂ ਦੇ ਬਿੱਲ ਨਹੀਂ ਸੀ ਜਿਹੜੇ ਹੁਣ ਤੁਸੀਂ ਗਿਣਤੀ ਕਰੋ ਵੀ ਕਿੰਨੇ ਤਰ੍ਹਾਂ ਦੇ ਬਿੱਲ ਹੁੰਦੇ ਨੇ। ਖਰਚੇ ਤਾਂ ਬਹੁਤ ਜ਼ਿਆਦਾ ਵੱਧ ਗਏ ਨੇ ਨਾ, ਖਰਚੇ ਵੱਧ ਗਏ ਨੇ, ਪਰ ਇਹਨਾਂ ਖਰਚਿਆਂ ਨੂੰ ਕੰਟਰੋਲ ਕਰਨ ਲਈ ਆਪਾਂ ਨੇ ਖੁਦ ਨੇ ਬਹੁਤ ਸਾਥ ਦੇਣਾ ਉਹਨਾਂ ਦਾ। ਆਪਾਂ ਨੇ ਉਹਨਾਂ ਨੇ ਐ ਨਹੀਂ ਹੈਗਾ ਵੀ ਖਰਚੇ ਵਧਾ ਕੇ ਉਹਨਾਂ ਤੋਂ ਨਜਾਇਜ਼ ਕਮਾਈ ਕਰਨੀ ਹੈਗੀ। ਜਿੰਨਾ ਥੋੜ੍ਹਾ ਬਹੁਤ ਜਿਹਨਾਂ ਨੇ ਹੱਥੀਂ ਗੁਣ, ਮੈਂ ਇੱਕ ਸ਼ਬਦ ਵਰਤ ਜਿਵੇਂ ਕਹਿੰਦੇ ਸਕਿੱਲ, ਇਹ ਸਕਿੱਲ ਦੀ ਜਿਹੜੀ ਵੈਲਿਊ ਹੈ ਬਾਹਰਲੀਆਂ ਕੰਟਰੀਆਂ ਵਿੱਚ ਕਿੰਨੀ ਹੈ, ਇੱਥੇ ਵੀ ਹੈ।
ਕਿ
ਹੁਣ ਦੇਖੋ ਸੰਦੀਪ, ਕਿਵੇਂ ਆਪਾਂ ਇੰਸਟਾ 'ਤੇ ਉਹ ਦੇਖੋ, ਉਹ ਪੱਖੀਆਂ, ਉਹ ਉਹ ਜਿਹੜੇ ਉਹ ਟਾਂਕੇ ਨੇ, ਜਿਹੜੇ ਮੱਛੀ ਟਾਂਕਾ, ਉਹ ਦੁਬਾਰਾ ਟ੍ਰੈਂਡ 'ਚ ਆ ਗਏ ਆ ਗਏ ਨਾ। ਪਰ ਕਦਰ ਪਈ ਹੈ ਸੰਦੀਪ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਦੇਖ ਕੇ ਉਹਨਾਂ ਘਰਾਂ ਦੀਆਂ ਲੇਡੀਜ਼ ਦੀ ਕਦਰ ਪਈ ਹੈ ਇਸ ਚੀਜ਼ ਨਾਲ।
ਜੋ ਉਹਨਾਂ ਵਿੱਚ ਹੁਨਰ ਸੀ ਉਹ ਉਹ ਬਾਹਰ ਨਿਕਲ ਰਿਹਾ ਹੈ ਨਾ। ਉਹ ਉਹਨਾਂ ਨੂੰ ਉਹਨੂੰ ਉਹਨੂੰ ਪਾ ਰਹੀਆਂ ਨੇ, ਇਹਦਾ ਹੈਂਡ ਵਰਕ ਕਰਕੇ ਪਾ ਰਹੀਆਂ ਨੇ, ਝੋਲੇ ਬਣਾ ਰਹੀਆਂ ਨੇ, ਨਾਲੇ ਘੱਗਰੇ। ਜਦੋਂ ਇਹ ਚੀਜ਼ ਦਾ ਕਲਚਰ ਦੁਬਾਰਾ ਆਉਂਦਾ ਨਾ ਤਾਂ ਖੁਸ਼ੀ ਤਾਂ ਬਹੁਤ ਹੁੰਦੀ ਹੈ ਸੰਦੀਪ, ਕਿਵੇਂ ਐਂ ਹੁੰਦਾ ਵੀ ਪੁਰਾ- ਪੰਜਾਬ ਪੁਰਾਣਾ ਜਿਹੜਾ ਹੈ, ਜੇ ਆਪਾਂ ਆਪਣੀ ਜੜ੍ਹਾਂ ਭੁੱਲ ਗਏ ਨਾ, ਸੱਚਮੁੱਚ ਤੇ ਸਾਰਾ ਤਹਿਸ ਨਹਿਸ ਹੈ ਨਾ। ਆਪਣੀ ਤਾਂ ਪੰਜਾਬੀਆਂ ਦੀ ਤਾਂ ਕਦਰ ਇਸ ਨਾਲ ਹੈਗੀ ਵੀ ਆਪਾਂ ਨੇ ਕੀ ਹੈ, ਇਹ ਚੀਜ਼ ਨੂੰ ਨਾਲ ਆਪਣੀ ਆਪਣੀ ਵਿਰਾਸਤ ਨੂੰ ਹੈ ਜਿਹੜਾ ਸਾਂਭ ਕੇ ਰੱਖਣਾ। ਚਲੋ ਇੱਕ ਸਮਾਂ ਸੀਗਾ ਜਿਹੜੀਆਂ ਚੀਜ਼ਾਂ ਨੂੰ ਬਹੁਤ ਪਿੱਛੇ ਹਟ ਗਏ ਸੀ, ਭੁੱਲ ਗਏ ਸੀ, ਪਰ ਹੁਣ ਆਪਾਂ ਵਾਪਸ ਇਹਨੂੰ ਅਪਣਾ ਰਹੇ ਹਾਂ ਤੇ ਸਾਰੇ ਬੱਚੇ ਅਪਣਾਉਂਦੇ ਨੇ। ਜਦੋਂ ਉਹ ਆ ਕੇ ਕਹਿੰਦੇ ਨੇ ਨਾ ਵੀ ਮੈਨੂੰ ਘੱਗਰਾ ਪਾਉਣਾ, ਮੈਂ ਆਹ ਸੂਟ ਪਾਉਣਾ, ਇੰਨੀ ਖੁਸ਼ੀ ਹੁੰਦੀ ਹੈ। ਦਸ ਸਾਲ ਪਹਿਲਾਂ ਤਾਂ ਇਹ ਚੀਜ਼ਾਂ ਬਿਲਕੁਲ ਖਤਮ ਹੋ ਗਈਆਂ ਸੀ, ਪਰ ਹੁਣ ਇਹ ਚੀਜ਼ ਦੁਬਾਰਾ ਆ ਰਹੀ ਹੈ। ਇਹਨੂੰ ਨਾ ਸਪੋਰਟ ਕਰੋ, ਪਰ ਇਹ ਚੀਜ਼ ਨੂੰ ਇਹ ਨਾ ਇੱਥੇ ਨਾ ਛੱਡੋ, ਇਹ ਚੀਜ਼ ਨੂੰ ਆਪਾਂ ਸਾਰੇ ਜਣੇ ਮਿਲ ਕੇ ਸਪੋਰਟ ਆਪਾਂ ਸਪੋਰਟ ਕਰਾਂਗੇ ਤਾਂ ਇਹ ਘਰਾਂ ਦੇ ਹੁਨਰ ਨੇ, ਲੇਡੀਜ਼ ਦੇ ਕਿੰਨੇ ਹੁਨਰ ਨੇ ਬਾਹਰ ਨਿਕਲਣਗੇ ਤੇ ਉਹ ਖਰਚਾ ਵੀ ਤਾਂ ਫਿਰ ਬਰਾਬਰ। ਫਿਰ ਇੰਡੀਪੈਂਡੈਂਟ ਸ਼ਬਦ ਕੀ ਨਾ ਕਿਹਨੂੰ ਕਹਿਣਾ ਆਪਾਂ ਵੀ ਉਹ ਪਾ ਕੇ ਘੁੰਮਣਾ, ਬਾਹਰ ਜਾਣਾ ਜੋਬ ਹੀ ਹੈ ਨਹੀਂ, ਹੈ ਨਾ। ਜੋਬ ਤਾਂ ਆਪਾਂ ਘਰ 'ਚ ਵੀ ਰਹਿ ਕੇ ਆਪਾਂ ਉਹਨਾਂ ਨਾਲ ਸਹਿਯੋਗ ਦੇ ਸਕਦੇ ਹਾਂ, ਆਪਾਂ ਫਾਈਨੈਂਸ਼ੀਅਲੀ ਆਪਾਂ ਮਦਦ ਕਰ ਸਕਦੇ ਹਾਂ, ਆਪਾਂ ਖਰਚੇ ਆਪਣੇ ਉਸ ਲਿਮਿਟ 'ਚ ਰੱਖ ਸਕਦੇ ਹਾਂ, ਆਪਾਂ ਵੱਡੇ ਵੱਡੇ ਵਿਆਹ ਤੇ ਨਹੀਂ ਕਰਾਂਗੇ, ਉਹ ਚੀਜ਼ਾਂ ਆਪਾਂ ਕੰਟਰੋਲ 'ਚ ਕਰ ਸਕਦੇ ਹਾਂ। ਇਹ ਚੀਜ਼ਾਂ ਨਾਲ ਆਪਣਾ ਜਿਹੜਾ ਪਰਿਵਾਰਿਕ ਜਿਹੜਾ ਸ- ਤਾਲਮੇਲ ਉਹ ਬਣਿਆ ਵੀ ਰਹੂਗਾ ਤੇ ਜੀਵਨ ਵੀ ਹੈ ਜਿਹੜੇ ਬਹੁਤ ਛੋਟੀ ਜ਼ਿੰਦਗੀ ਮਿਲੀ ਹੈ ਨਾ, ਉਹ ਖੁਸ਼ੀ ਨਾਲ ਵੀ ਬਤੀਤ ਹੋ।
ਕਈ ਵਾਰ ਲਾਈਫ ਦੇ ਵਿੱਚ ਨਾ, ਚਾਹੇ ਉਹ ਕੁੜੀ ਆ ਜਾਂ ਫਿਰ ਮੁੰਡਾ, ਕੁਝ ਗਲਤ ਹੋ ਜਾਂਦਾ, ਪਰ ਉੱਥੇ ਉਹਨਾਂ ਦਾ ਕੋਈ ਕਸੂਰ ਵੀ ਨਹੀਂ ਹੁੰਦਾ। ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ ਸੰਦੀਪ, ਜਿਹੜਾ ਇੱਕ ਇਨਸਾਨ ਹੈ ਨਾ, ਉਹ ਗਲਤੀਆਂ ਦਾ ਪੁਤਲਾ ਹੈ, ਹੈ ਨਾ, ਉਹ ਗਲਤੀਆਂ ਕਰੂਗਾ ਹੀ ਕਰੂ, ਜ਼ਿੰਦਗੀ ਹੈ, ਕਿਉਂਕਿ ਇੱਕ ਪਰਫੈਕਟ ਤਾਂ ਕੋਈ ਵੀ ਨਹੀਂ। ਜੇ ਗਲਤੀ ਹੋ ਗਈ ਤਾਂ ਉਹਨੂੰ ਭੁੱਲ ਜਾਓ। ਪਰ ਇਹ ਸ਼ਬਦ ਕਹਿਣਾ ਦੇਖੋ ਬਹੁਤ ਸੌਖਾ ਸੰਦੀਪ, ਹਨਾ, ਮੈਂ ਆਪਣਾ ਗੱਲਾਂ ਕਰਨੀਆਂ ਇਹ ਚੀਜ਼ਾਂ ਬਹੁਤ ਸੌਖੀਆਂ ਹੁੰਦੀਆਂ ਨੇ ਵੀ ਗਲਤੀ ਹੋ ਗਈ ਤਾਂ ਭੁੱਲ ਜਾਓ, ਤੇ ਇਹਨੂੰ ਭੁੱਲਣਾ ਬਹੁਤ ਔਖਾ ਹੈਗਾ। ਪਰ ਭੁੱਲੇ ਬਿਨਾਂ ਸਰਨਾ ਨਹੀਂ ਨਾ ਲੱਗਦਾ। ਜੇ ਤੁਸੀਂ ਭੁੱਲੋਗੇ ਤਾਂ ਤੁਸੀਂ ਅਗਲਾ ਸਟੈਪ ਪਾਓ। ਇੱਕ ਜਗ੍ਹਾ ਖੜੇ ਰਹਿ ਗਏ, ਜਿਹੜੇ ਹਰਭਜਨ ਸਿੰਘ ਦੀ ਕਵਿਤਾ ਨਹੀਂ ਹੈਗੀ ਵੀ ਪਾਣੀ ਚੱਲਦੇ ਰਹਿਣਾ, ਬਹਿੰਦੇ ਪਾਣੀ ਸੋਹੰਦੇ ਨੇ ਹਾਂ, ਖੜਿਆਂ ਦੇ ਵਿੱਚ ਸੜਾਂਦ ਪੈਦਾ ਹੋ ਜਾਣੀ ਹੈ।
ਪਾਣੀ ਚੱਲਦੇ
ਜੇ ਖੜ ਗਿਆ ਪਾਣੀ ਤੋਂ ਤਾਂ ਰਿਸ਼ਤਾ ਸੜਾਂਦ ਪੈਦਾ ਹੋ ਜਾਣੀ ਹੈ।
ਬਦਬੂ ਮਰਨ ਲੱਗ।
ਬਿਲਕੁਲ। ਇਨਸਾਨੀ ਜਾਮਾ ਆਪਾਂ ਨੂੰ ਮਨੁੱਖਤਾ ਦਾ ਐ ਨਹੀਂ ਕਿਹਾ ਜਾਂਦਾ ਵੀ ਸਾਰੀਆਂ ਪ੍ਰਾਣੀਆਂ ਤੋਂ ਜਾਂ ਸਾਰੀਆਂ ਤੋਂ ਜਿੰ- ਉੱਪਰ ਮਿਲੀ ਹੈ। ਜੇ ਇਹ ਮਿਲੀ ਹੈ ਤੇ ਇਹਨੂੰ ਮਾਣੋ। ਉਹ ਜੋ ਚੀਜ਼ ਹੋ ਗਈ ਉਹਨੂੰ ਛੱਡੋ, ਉਹ ਗਲਤੀ ਤੋਂ ਸਿੱਖਿਆ ਜ਼ਰੂਰ ਲਓ ਕਿ ਉਹ ਸਾਡੇ ਤੋਂ ਗਲਤੀ ਹੋ ਗਈ, ਉਹਦੇ ਤੋਂ ਕੀ ਆਪਾਂ ਸਿੱਖਿਆ, ਸਿੱਖ ਕੇ ਆਪਣਾ ਜ਼ਿੰਦਗੀ ਦਾ ਅਗਲਾ ਸਟੈਪ, ਆਪਣਾ ਅਗਲਾ ਕਦਮ ਵਧਾਓ, ਅੱਗੇ ਵੱਲ ਨੂੰ ਜਾਓ। ਇਹ ਪਰਮਾਤਮਾ ਨੇ ਜ਼ਿੰਦਗੀ ਜਿਹੜੀ ਆਪਾਂ ਨੂੰ ਦਿੱਤੀ ਹੈ, ਇਹ ਇੱਕ ਵਾਰ ਹੀ ਮਿਲਣੀ ਹੈ ਇਨਸਾਨੀ ਜ਼ਿੰਦਗੀ। ਜੇ ਅੱਜ ਹੁਣ ਮੈਂ ਬਲਵਿੰਦਰ ਬਣ ਕੇ ਆਈ ਤੇ ਤੁਸੀਂ ਸੰਦੀਪ ਬਣ ਕੇ ਆਏ, ਫਿਰ ਬਾਰ-ਬਾਰ ਨਹੀਂ ਨਾ ਮਿਲਣੀ ਇਹ। ਇਹ ਇੱਕ ਵਾਰ ਹੀ ਮਿਲੀ ਹੈ, ਤਾਂ ਇਹਨੂੰ ਆਪਾਂ ਜਿਉਂ, ਇਹਨੂੰ ਉੱਥੇ ਨਹੀਂ ਨਾ ਰੱਖਣਾ। ਗਲਤੀਆਂ ਤਾਂ ਇਨਸਾਨ ਤੋਂ ਹੁੰਦੀਆਂ ਰਹਿਣਗੀਆਂ, ਪਰ ਅਗਲਾ ਜਿਹੜਾ ਸਟੈਪ ਹੈ ਜਾਂ ਅਗਲਾ ਕਦਮ ਹੈ, ਜਿਹੜੀ ਜ਼ਿੰਦਗੀ ਦੇ ਰੁੱਖ ਨੂੰ ਪਾਣੀ ਦੇ ਵਾਂਗ, ਵਹਿੰਦੇ ਵਾਂਗ ਤਾਜ਼ਗੀ ਰਹੂਗੀ, ਉਹ ਵਹਿੰਦੇ ਦੀ ਤਰ੍ਹਾਂ ਆਪਣੀ ਚਾਲ ਹੈ ਜਿਹੜੀ ਉਹ ਚੱਲਦੇ ਰਹੋ।
ਅੱਜ ਦੇ ਸਮੇਂ ਤੇ ਪੁਰਾਣੇ ਸਮੇਂ ਵਿੱਚ ਜਿਹੜੀ ਸਾਂਝੀਵਾਲਤਾ ਸੀ, ਉਹਦੇ 'ਚ ਕੀ ਫਰਕ?
ਦੇਖੋ, ਮੇਰੀ ਬਿਆਲੀ ਸਾਲ ਦੀ ਉਮਰ ਹੈ ਸੰਦੀਪ ਨਾ, ਇਹਦੇ ਵਿੱਚ ਮੈਂ ਤਾਂ ਉਹ ਸਮਾਂ ਦੇਖਿਆ ਸੀ ਜਦੋਂ ਨਾ ਆਪਣੇ ਘਰ ਦੇ, ਸਾਡੇ ਘਰ ਦੇ ਬੀੜੀ ਤੇ ਜਾਂਦੇ ਹੁੰਦੇ ਸੀ। ਮਤਲਬ ਮਲਵਈ ਮਾਲਵੇ ਇਲਾਕੇ 'ਚ ਸ਼ਬਦ ਵਰਤਿਆ ਜਾਂਦਾ ਬੀੜੀ। ਬੀੜੀ ਤੇ ਜਾਂਦੇ ਸੀ, ਇੱਕ ਫੈਮਿਲੀ, ਦੋ ਤਿੰਨ ਫੈਮਿਲੀ ਇਕੱਠੀਆਂ ਹੋ ਕੇ ਇੱਕ ਫੈਮਿਲੀ ਦਾ ਸਾਰਾ ਕੰਮ ਕਰਵਾਉਣਾ ਮਿਲ ਜੁਲ ਕੇ ਸਾਰਿਆਂ ਨੂੰ। ਇਹ ਨਹੀਂ ਸੀ ਹੁੰਦਾ ਉਹਨਾਂ ਦੇ ਮਨ ਦੇ ਵਿੱਚ ਵੀ ਮੇਰੇ ਤਿੰਨ ਬੱਚੇ ਨੇ, ਉਹਦਾ ਤਾਂ ਇੱਕ ਬੱਚਾ ਹੈ, ਮੇਰੇ ਤਾਂ ਤਿੰਨ ਕੰਮ ਕਰਨਗੇ, ਉਹਦਾ ਤਾਂ ਤਿੰਨ ਖਾਂਦੇ ਨੇ, ਹਨਾ। ਇਸ ਤਰ੍ਹਾਂ ਦੀ ਤਾਂ ਚੀਜ਼ ਹੈ ਹੀ ਨਹੀਂ ਸੀ ਮਨਾਂ ਦੇ ਵਿੱਚ।
ਪਿਆਰ ਬਹੁਤ ਸੀ।
ਪਿਆਰ ਬਹੁਤ ਸੀ ਸੱਚੀ। ਸਾਂਝੀਵਾਲਤਾ ਜਿਹੜੀ ਉਹੀ ਪੁਰਾਣੀ ਪੰਜਾਬ ਦੀ ਸਾਂਝੀਵਾਲਤਾ ਨਾ, ਜੇ ਹੁਣ ਪੈਣ ਹੋ ਜੇ ਤਾਂ ਤੁਸੀਂ ਐਂ ਕਹੋਗੇ ਪੰਜਾਬ ਕਿੱਥੇ ਹੈ, ਕਿੱਥੇ ਨਹੀਂ ਚਲੇ ਜਾਂਦੇ। ਉਹ ਚੀਜ਼ ਨੇ ਜਦੋਂ ਹੁਣ ਕੰਮ ਕਰਨਾ ਉਹਨਾਂ ਨੇ, ਜੀਰੀ ਝਾੜਨੀ ਇਕੱਠੇ ਹੋ ਕੇ, ਪਹਿਲਾਂ ਵੱਢਣੀ, ਫਿਰ ਝਾੜਨੀ, ਫਿਰ ਸਾਂਭਣੀ, ਉਹ ਸਾਰੀਆਂ ਚੀਜ਼ਾਂ ਇੱਕ ਬੰਦੇ ਦਾ ਕੰਮ ਕਿੰਨਾ ਠਰਮਾ ਸੀ। ਇੱਕ ਬੰਦੇ ਦਾ ਕੰਮ ਕਰਕੇ ਫਿਰ ਦੂਜੇ ਨੂੰ ਹੱਥ ਪਾਉਣ। ਹੁਣ ਤਾਂ ਆਪਣੇ ਅੰਦਰ ਜਿੱਡਾ ਕੁ ਦਿਲ ਐਂ ਹੋ ਜਾਣਾ, ਹਾਏ ਉਹਦਾ ਤਾਂ ਨਿਬੜ ਗਿਆ, ਮੇਰੇ ਵੀ ਤਾਂ ਮੀਂਹ ਹਨੇਰੀ ਝੱਖੜ ਆ ਜਿਹੜਾ। ਪਰ ਮਨਾਂ ਵਿੱਚ ਠਹਿਰਾਅ ਸੀ ਵੀ ਜੋ ਮੈਨੂੰ ਮਿਲਣਾ ਉਹ ਮਿਲ ਹੀ ਜਾਣਾ ਹੈਂ। ਕਿੰਨਾ ਠਹਿਰਾਅ ਸੀ ਤੇ ਮਿਲ ਕੇ ਵੀ ਵੰਡ ਕੇ ਵੀ ਖਾ ਲੈਂਦੇ ਸੀਗੇ। ਜੇ ਕਿਸੇ ਦਾ ਇੱਕ ਦਾ ਕਿਸੇ ਦਾ ਘੱਟ ਹੈ ਤਾਂ ਉਹ ਉਹਦੇ ਹਿਸਾਬ ਸਬਰ ਸਭ ਤੋਂ ਵੱਡੀ ਗੱਲ ਹੈ ਨਾ। ਸਬਰ ਜਿਹੜਾ ਸ਼ਬਦ ਬਹੁਤ ਛੋਟਾ ਹੈ, ਪਰ ਜੇ ਕਿਸੇ ਦੇ ਅਰਥ ਨੇ ਤਾਂ ਬਹੁਤ ਵੱਡੇ ਨੇ। ਇਹਨੂੰ ਮੰਨਣਾ, ਜ਼ਿੰਦਗੀ 'ਚ ਅਪਣਾਉਣਾ ਇਹ ਬਹੁਤ ਔਖਾ ਹੈ। ਇਹਨਾਂ ਚੀਜ਼ਾਂ ਨੂੰ ਜੇ ਆਪਾਂ ਲੈ ਕੇ ਚੱਲੀਏ, ਬੀੜੀ ਕਰਨੀ ਹੈ, ਉਹ ਹੁਣ ਵੀ ਆਪਾਂ ਕਰ ਸਕਦੇ ਨਾ। ਤੁਸੀਂ ਯਕੀਨ ਮੰਨੋਗੇ, ਦੀਵਾਲੀ ਵੀ ਦੀ ਸਫਾਈ ਵੇਲੇ ਆਪਾਂ ਕਿੰਨਿਆਂ ਨੂੰ ਕਰਦੇ ਆ, ਤੁਸੀਂ ਮੇਰੇ ਕੰਮ ਕਰ ਦਿਓ ਜੀ, ਤੁਸੀਂ ਮੇਰੇ ਕੰਮ ਕਰ ਦਿਓ ਜੀ, ਹੈ ਨਾ। ਪਤਾ ਆਪਾਂ ਨੂੰ ਪੰਦਰਾਂ ਦਿਨ ਵੀਹ ਦਿਨ ਪਹਿਲਾਂ, ਮਹੀਨਾ ਪਹਿਲਾਂ ਕਿ ਸਫਾਈ ਨਹੀਂ ਹੈ। ਆਪਣੇ ਬੱਚਿਆਂ ਨੂੰ ਲਾਓ, ਆਪਣੇ ਪਰਿਵਾਰ ਦੇ ਸਾਰਿਆਂ ਨੂੰ ਲਾਓ। ਨਹੀਂ ਲੱਗ ਰਿਹਾ ਕਿਸੇ ਦਾ ਹੀ ਇਕੱਲੇ ਆ ਤਾਂ ਗੁਆਂਢੀ ਨਾਲ ਕਰਾ ਦਿਓ, ਉਹਦੇ ਘਰ ਆਪਣੇ ਨਾਲ ਨਹੀਂ ਹਾਂ ਕਰਦਾ ਨਹੀਂ, ਪਰ ਜੇ ਆਪਾਂ ਨੇ ਇਹ ਚੀਜ਼ਾਂ ਕਰੀਏ, ਦਿਹਾੜੀ ਦੇ ਲੈਣ ਦੇ ਬਜਾਏ, ਉਹ ਖਰੀਦਣ ਦੀ ਬਜਾਏ ਜੇ ਆਪਾਂ ਇੱਕ ਦੂਜੇ ਨਾਲ ਸਾਂਝੀਵਾਲਤਾ ਨਾਲ ਕੰਮ ਕਰੀਏ, ਉਹੀ ਗੱਲ ਜਿਵੇਂ ਆਪਾਂ ਪਹਿਲਾਂ ਗੱਲ ਸੀਗੀ ਵੀ ਖਰਚੇ ਵੀ ਤਾਂ ਘਟਣਗੇ, ਹੈ ਨਾ, ਉਹਦੇ ਨਾਲ ਖਰਚੇ ਵੀ ਘਟਣਗੇ ਤੇ ਆਪਸੀ ਪਿਆਰ ਸਾਂਝੀਵਾਲਤਾ ਪੁਰਾਣੀ ਟਾਈਮ ਜੋ ਵੀ ਪੁਰਾਣੀ ਸਾਂਝੀਵਾਲਤਾ ਕਾਇਮ ਤਾਂ ਹੀ।
ਕਰਦਾ ਨਹੀਂ।
ਜੇ ਪੰਜਾਬ ਨਾ ਆਪਣੀ ਜੜ੍ਹਾਂ ਭੁੱਲ ਗਿਆ ਤਾਂ ਫਿਰ ਕੋਈ ਛਾਂ ਨਹੀਂ ਹੈ। ਜਿੱਦਾਂ ਪੰਜਾਬ ਦੇ ਵਿੱਚ ਆਪਾਂ ਕਹਿੰਦੇ ਹਾਂ ਵੀ ਕਿ ਜੇ ਆਪਾਂ ਆਪਣੇ ਮੂਲ ਨੂੰ ਭੁੱਲ ਗਏ ਤਾਂ ਸਾਡਾ ਨਾਸ਼ ਹੋਣਾ ਤੈਅ ਆ। ਪਰ ਜੇ ਆਪਾਂ ਪੁਰਾਣੀਆਂ ਚੀਜ਼ਾਂ ਤੇ ਵਾਪਸ ਆਵਾਂਗੇ, ਇਹਨਾਂ ਚੀਜ਼ਾਂ ਦੇ ਸਾਂਝੀਵਾਲਤਾ ਆਪਣੀ ਕਾਇਮ ਰੱਖਾਂਗੇ, ਤਾਂ ਇਹਦੇ ਨਾਲ ਜਿਹੜਾ ਆਪਾਂ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਚ ਤੇ ਚੜ੍ਹਦੀ ਕਲਾ ਚ ਰਿਹਾ ਨਾ, ਇਹ ਚੀਜ਼ਾਂ ਅੱਗੇ ਨੂੰ ਜਿਹੜੀਆਂ ਲੈ ਕੇ ਜਾਣਗੀਆਂ।